ਪੰਜਾਬੀ ਗੱਲਬਾਤ ਚੈਨਲ ਪੰਜਾਬ ਸਭ ਦਾ ਸਵਾਗਤ ਕਰਦੇ ਹਾਂ। ਪਿੰਡ ਕੋਟ ਬੁੱਢਾ ਵਿਖੇ ਧੰਨ ਧੰਨ ਬਾਬਾ ਸ਼ਹੀਦ ਸਿੰਘ ਜੀ ਦਾ ਮੇਲਾ ਕਰਵਾਇਆ ਗਿਆ। ਆ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ ਹਾਂ। ਸਾਡੇ ਸਹਿਯੋਗੀ ਗੁਰਦੇਵ ਸਿੰਘ ਪ੍ਰੈਸ ਸਕੱਤਰ ਦੀ ਵਿਸ਼ੇਸ਼ ਰਿਪੋਰਟ ਤੁਹਾਡੀ ਨਜ਼ਰ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲਬਾਤ ਚੈਨਲ ਦੇ ਨਾਲ।
ਢਾਡੀ ਜਥੇ ਦਾ ਮੇਲ ਹੋ ਗਿਆ ਤੇ ਸਾਰੀਆਂ ਗੱਲਾਂ ਤਾਂ ਦੇ ਉਹ ਸਗੋਂ ਸਾਡੇ ਨਾਲ ਗਿਲਾ ਸ਼ਿਕਵਾ ਕਰਦੇ ਵੀ ਤੁਸੀਂ ਸਾਡੇ ਕੋਲ ਨਹੀਂ ਆਉਂਦੇ। ਹੁਣ ਉਹਨਾਂ ਨੂੰ ਕਿਵੇਂ ਸਮਝਾਈਏ ਵੀ ਜਿੰਨਾ ਪ੍ਰੇਮ ਦੇ ਚਾਅ ਤੁਸੀਂ ਕਰਦੇ ਹੋ, ਉਹ ਨਹੀਂ ਨਾ ਕਰਦੇ। ਉਹ ਤੇ ਆਪਣੀ ਰਿਸ਼ਤੇਦਾਰੀ ਸਮਝਦੇ ਆ। ਆਹ ਪ੍ਰੇਮ ਰਿਸ਼ਤੇਦਾਰੀ ਤੋਂ ਵੀ ਤਾਂ ਵਾ। ਤੇ ਇੱਕ ਹੋਰ ਬਚਨ ਮੈਂ ਕਹਿਣਾ, ਮੈਨੂੰ ਵੀਰਾਂ ਵੀ ਆਖਿਆ ਤੇ ਨਾਲੇ ਹੁਣ ਕਬੱਡੀ ਵੀ ਖੇਡਣੀ ਆ, ਟਾਈਮ ਬੜਾ ਕੀਮਤੀ ਆ ਨਾ। ਤੇ ਮੈਨੂੰ ਫੌਜਾਂ ਕਹਿੰਦੀਆਂ ਸੀ ਵੀ ਤੁਸੀਂ ਹੱਲੇ ਨਾ ਛੁੱਟ ਜਿਓ, ਇਤਿਹਾਸ ਹੱਲੇ ਨਾਲ ਸੁਣਾਉਣਾ ਆ। ਤੇ ਮੈਂ ਪੁੱਛ ਲਿਆ ਵੀ ਕਿਹੜਾ, ਕਹਿੰਦੇ ਇੱਥੋਂ ਦਾ ਹੀ। ਤੇ ਮੈਂ ਸੋਚੀ ਪੈ ਗਿਆ ਵੀ ਸੀਤਲ ਸਾਹਿਬ ਤੋਂ ਲੈ ਕੇ ਤੇ ਅੱਜ ਤੱਕ ਜਿੰਨੇ ਜਥੇ ਇੱਥੇ ਲੱਗ ਚੁੱਕੇ ਆ, ਆਪ ਜੀ ਨੇ ਸਤਿਪੁਰਖਾਂ ਕੋਲ ਇਤਿਹਾਸ ਬੜਾ ਖੁੱਭ ਕੇ ਸੁਣਿਆ। ਹੁਣ ਤੇ ਸਗੋਂ ਮੈਨੂੰ ਤੁਹਾਡੇ ਕੋਲ ਸੁਣਨ ਦੀ ਲੋੜ ਆ, ਜਿੰਨਾ ਤੁਸੀਂ ਸੁਣ ਸੁਣ ਕੰਠ ਕੀਤਾ ਆ।
ਪਰ ਕਹਿੰਦੀਆਂ ਅਰਦਾਸਾਂ ਨਾ ਕਰੀ। ਮੈਂ ਹਿਸਾਬ ਲਾਇਆ, ਅਰਦਾਸ ਨਾ ਕਰੀਏ ਲੋਕ ਮਾਇਆ ਨਹੀਂ ਦਿੰਦੇ। ਪਰ ਚਲੋ ਕੋਈ ਗੱਲ ਨਹੀਂ, ਖਜ਼ਾਨਾ ਤੁਹਾਡਾ ਹੀ ਆ। ਸਾਧ ਸੰਗਤ ਜੀ, ਜਿਹੜੀ ਮਾਇਆ ਨਾ ਪੰਜ ਤਰੀਕਿਆਂ ਨਾਲ ਗੁਰੂ ਘਰ ਆਉਂਦੀ ਆ, ਪੰਜ ਤਰੀਕਿਆਂ ਨਾਲ ਸਿੱਖ ਨੂੰ ਦੇਣੀ ਚਾਹੀਦੀ ਆ। ਪਹਿਲੀ ਭੇਟਾ ਮਹਾਰਾਜ ਦੀ ਦਰਸ਼ਨੀ ਭੇਟ, ਫਲ ਦੀਜੈ ਫਲ ਪਾਈਐ, ਫਲੇ ਨਾ ਫਲ ਜਨ ਸੇਵ, ਪਹਿਲੀ ਭੇਟ। ਦੂਜੀ ਭੇਟ ਲੰਗਰ ਦੀ, ਚਾਹੇ ਕੋਈ ਰਸਤਾ ਲੈ ਆਵੇ ਚਾਹੇ ਮਾਇਆ ਹੀ ਦੇ ਦੇਵੇ। ਤੀਜੀ ਭੇਟਾ ਕਾਰ ਸੇਵਾ ਜਿਹੜੇ ਮਹਾਂਪੁਰਖ ਕਰਦੇ ਆ, ਗਰਾਈ ਟੋਕਰੀ। ਇਹ ਚੌਥੀ ਭੇਟ ਦਸਵੰਧ ਦੀ। ਇਹ ਮੈਨੂੰ ਕਹਿਣਾ ਹੀ ਪੈਂਦਾ ਵੀ ਸਿੱਖ ਇਮਾਨਦਾਰੀ ਨਾਲ ਦਸਵੰਧ ਨਹੀਂ ਕੱਢਦਾ। ਇਹ ਦੋ ਗੱਲਾਂ ਨੇ, ਇੱਕ ਬਾਬੇ ਕੇ ਇੱਕ ਬਾਬਰ ਕੇ। ਬਾਬੇ ਕੇ ਬਾਬਰ ਕੇ ਦੋ ਆਪ ਕਰੇ ਪਰਮੇਸ਼ਰ ਸੋ। ਬਿਨਾਂ ਇਹ ਪਰਮੇਸ਼ਰ ਨਹੀਂ ਹੈ, ਬਾਬਰ ਕੇ ਵੀ ਤੇ ਬਾਬੇ ਕੇ ਵੀ। ਜੋ ਬਾਬੇ ਦਾ ਦਾਨ ਨਾ ਕਰਨ, ਦਸਵੰਧ ਨਹੀਂ ਨਾ ਦਿੰਦੇ, ਉਹਨਾਂ ਕੋਲ ਪੁਲਿਸ ਲੈ ਜੇ, ਵਕੀਲ ਲੈ ਕੇ, ਡਾਕਟਰ ਨਵੇਂ ਆ ਗਏ ਆ, ਉਹ ਲੈ ਜਾਂਦੇ ਜੇ ਇੱਧਰ ਨਾ ਦਈਏ ਤੇ। ਤੇ ਮੈਂ ਹੈਰਾਨ ਹੋ ਰਿਹਾ ਸੀ ਵੀ ਜਥੇ ਬਦਲਦੇ, ਸੰਗਤ ਨਹੀਂ ਬਦਲਦੀ। ਜਿਹੜੇ ਜਦੋਂ ਦੇ ਬੈਠੇ ਉਦੋਂ ਦੇ ਬੈਠੇ ਆ, ਜਥੇ ਬਦਲੀ ਜਾਣੇ, ਆਈ ਜਾਣੇ, ਜਾਈ ਜਾਣੇ, ਤੁਸੀਂ ਸਜੇ ਰਹਿਣਾ। ਅੱਗੇ ਥੋੜੀ ਆਉਂਦੀ ਮੌਤ, ਸਾਧ ਦਾ, ਮੀਂਹ ਦਾ, ਚੋਰ ਦਾ, ਹਨੇਰੀ ਦਾ, ਫੌਜਾਂ ਦਾ, ਡਰਾਈਵਰ ਦਾ। ਮੈਂ ਤੂੰ ਸੌ ਮੰਗਣ ਆ ਗਿਆ ਫੌਜਾਂ ਕੋ, ਮੈਂ ਖਜ਼ਾਨੇ 'ਚ ਆਉਂਦੇ ਹੀ ਆ, ਜਾਂਦੇ ਕਿਸੇ ਗੱਲ ਤੇ ਆ ਵੀ ਚੱਲ ਜਦੋਂ ਲੈਣੇ ਆ ਦੇ ਦਾਂਗਾ, ਪਰ ਤੂੰ ਮੰਗਣ ਕਿਉਂ ਡਿਆ ਇਹਨੂੰ ਦੱਸ ਮੈਨੂੰ।
ਤੇਜ਼ ਵਾਲਾ ਨਹੀਂ, ਤੇਜ਼ ਆ।